ਅਜੇ ਪੰਜ ਨੂੰ ਲੈ ਕੇ ਕੀ ਆ ਤੁਹਾਡਾ ਇਹ ਜਿਹੜਾ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ ਦੀਆਂ ਨੀਤੀਆਂ ਇਹ ਅਪਣਾ ਰਹੇ ਆ ਉਸ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਬੰਦ ਦੀ ਕਾਲ ਦਿੱਤੀ ਆ ਤੇ ਇਹਦੇ ਵਿੱਚ ਸਾਡਾ ਸਾਰੇ ਆਵਾਮ ਹੀ ਸਾਥ ਦੇ ਰਿਹਾ ਕਿਉਂਕਿ ਕੋਈ ਵੀ ਐਸਾ ਤਕਬਾ ਮਤਲਬ ਨਹੀਂ ਕਿ ਜਿਹੜਾ ਇਹ ਸਰਕਾਰ ਤੋਂ ਸੁਖੀ ਹੋਵੇ ਚਾਹੇ ਕੋਈ ਬਿਜ਼ਨਸਮੈਨ ਆ ਕੋਈ ਦੁਕਾਨਦਾਰ ਤੇ ਕਿਸਾਨ ਆ ਮਜ਼ਦੂਰ ਮੁਲਾਜ਼ਮ ਸਾਰੇ ਇਸ ਤਰ੍ਹਾਂ ਦੇ ਦੁਖੀ ਅੱਜ ਸਾਰਿਆਂ ਨੇ ਸਾਡਾ ਸਾਥ ਦਿੱਤਾ ਜੋ ਅਸੀਂ 2020 21 ਦੇ ਵਿੱਚ ਤਿੰਨ ਕਾਲੇ ਕ੍ਰੋਨ ਵਾਪਸ ਕਰਵਾ ਕੇ ਆਏ ਸੀ ਜਿਹੜੀਆਂ ਮੰਗਾਂ ਸਾਡੀਆਂ ਇਹਨਾਂ ਨੇ ਡਿਸਕਸ ਕੀਤੀਆਂ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਉਹ ਤੋਂ ਮੁਕਰਨ ਦੇ ਰੋਸ ਵਿੱਚੋਂ ਸੰਯੁਕਤ ਮਗਰਚੇ ਨੇ 26 ਜਨਵਰੀ ਦੀ ਟ੍ਰੈਕਟਰ ਮਾਰਚ ਦੀ ਕਾਲ ਦਿੱਤੀ ਸੀ ਜਿਹੜੀ ਬੜੀ ਸਫਲ ਰਹੀ ਆ ਸੋ ਉਸ ਤੋਂ ਬਾਅਦ ਜਿਹੜਾ ਇੱਕ ਦੋ ਫੋਰਮ ਦਿੱਲੀ ਗਏ ਆ ਉਹਨਾਂ ਮੰਗਾ ਨੂੰ ਮਨਵਾਉਣ ਵਾਸਤੇ ਆਪਦੀ ਗੱਲ ਰੱਖਣ ਵਾਸਤੇ ਬੜੇ ਦੁੱਖ ਦੀ ਗੱਲ ਆ ਕਿ ਇਸ ਦੇਸ਼ ਦੇ ਵਾਸੀ ਜੋ ਵੀ ਕੋਈ ਕਿਸੇ ਨੂੰ ਸਰਕਾਰ ਤੋਂ ਸ਼ਿਕਾਇਤ ਆ ਉਹਨਾਂ ਦੀਆਂ ਮੁਸ਼ਕਲਾਂ ਆਪਦੀਆਂ ਮੁਸ਼ਕਲਾਂ ਆ ਆਪਦੇ ਦੇਸ਼ ਦੀ ਰਾਜਧਾਨੀ ਕੋਲ ਉਹ ਆਪਦੀ ਗੱਲ ਰੱਖਣ ਵਾਸਤੇ ਗਏ ਉਹਨਾਂ ਨੂੰ ਰੋਕ ਕੇ ਹਰਿਆਣੇ ਦੇ ਬਾਰਡਰਾਂ ਤੇ ਲਾਠੀ ਚਾਰਜ ਕੀਤਾ ਗਿਆ ਗੋਲੀਆਂ ਵਰ੍ਹਾਈਆਂ ਗਈਆਂ ਥਰੂ ਗੈਸ ਸਿੱਟੇ ਗਏ ਗੰਦੇ ਪਾਣੀਆਂ ਦੀਆਂ ਬਿਛਾੜਾਂ ਮਾਰੀਆਂ ਗਈਆਂ ਜੋ ਕਿ ਜੋ ਗੱਲ ਰੱਖਣੀ ਚਾਹੁੰਦੇ ਸੀ ਜੇ ਦਿੱਲੀ ਵੀ ਜਾ ਵੜਦੇ ਤੇ ਉਹਨਾਂ ਨੇ ਕਿਹਾ ਕੋਈ ਭੰਨ ਤੋੜ ਕਰਨੀ ਸੀਗੀ ਜੋ ਉਹਨਾਂ ਨੇ ਤੇ ਅਤਿਆਚਾਰ ਕੀਤਾ ਉਹਦੇ ਨਾਲ ਸਾਨੂੰ ਬਗਾਨਗੀ ਦਾ ਅਹਿਸਾਸ ਕਰਵਾਇਆ ਗਿਆ ਇੱਕ ਯਾਦ ਭਾਰਤ ਦੇ ਵਿੱਚ ਸਾਨੂੰ ਗੁਲਾਮਾਂ ਦੀ ਤਰ੍ਹਾਂ ਸਾਡੇ ਨਾਲ ਵਰਤਾਓ ਕੀਤਾ ਗਿਆ ਉਹਦੇ ਰੋਸ ਵਜੋਂ ਅਸੀਂ ਇਹ ਜਿਹੜਾ ਭਾਰਤ ਬੰਦ ਹੈ ਇਹਨੂੰ ਸਫਲ ਬਣਾਉਣ ਵਾਸਤੇ ਬੇਨਤੀਆਂ ਕਰ ਰਹੇ ਹਾਂ ਸੋ ਸਾਰੇ ਆਵਾਮ ਦੀ ਇਹ ਲੜ ਰਹੇ ਆ ਜੇ ਕਿਸਾਨ ਮਰਦਾ ਸਾਰਾ ਕਾਰੋਬਾਰ ਹੀ ਸਾਡਾ ਜਿਹੜਾ ਤੈਸ਼ ਨੈਸ਼ ਹੁੰਦਾ ਜੇ ਸਾਡੀ ਜੇਬ ਚ ਪੈਸੇ ਹੋਣਗੇ ਤੇ ਅਸੀਂ ਆ ਬਾਜ਼ਾਰ ਚ ਤਾਂ ਹੀ ਆਵਾਂਗੇ ਜਿਹੜਾ ਵੀ ਕੋਈ ਸਮਾਨ ਰੋਜ਼ ਮਰਾਂ ਦੀਆਂ ਸਾਨੂੰ ਲੋੜਾਂ ਪੈਂਦੀਆਂ ਖਰੀਦਣ ਵਾਸਤੇ ਜਿਹੜੇ ਕੋਈ ਦੋ ਚਾਰ ਘਰਾਣੇ ਜਿਨ੍ਹਾਂ ਨੂੰ ਇਹ ਫਾਇਦਾ ਦੇਣ ਜਾ ਰਹੇ ਆ ਉਹਦੇ ਨਾਲ ਬਾਜ਼ਾਰ ਨਹੀਂ ਚੱਲਦੇ ਬਾਜ਼ਾਰ ਆਮ ਜਨਤਾ ਨਾਲ ਚੱਲਦੇ ਆ ਜੇ 60% ਜਨਤਾ ਜਿਹੜੀ ਸੁਖੀ ਹੋਊਗੀ ਉਹਨਾਂ ਦਾ ਮਿਆਰ ਉੱਚਾ ਹੋਊਗਾ ਤੇ ਸਾਰੇ ਖੁਸ਼ਹਾਲ ਹੋਣਗੇ ਅੰਦ ਅੱਜ ਕਿੰਨੇ ਵਜੇ ਤੱਕ ਇਹ 4 ਵਜੇ ਤੱਕ ਹੀ ਬੰਦ ਕੀਤਾ ਹੋਇਆ ਜੀ ਸਵੇਰ ਤੋਂ ਲੈ ਕੇ ਜਿਹੜੇ ਦੁਜੀ ਆ ਉਹਨਾਂ ਨੂੰ 10 ਵਜੇ ਤੱਕ ਛੋੜਾ ਜਾਂ ਮੈਡੀਸਨ ਵਾਲੇ ਜਾਂ ਜਿਹੋ ਕਿਸੇ ਦੇ ਫਲੈਟ ਆ ਬਾਹਰ ਜਾਣਾ ਜਿਹਨੇ ਦਿੱਲੀ ਨੂੰ ਜਾਣਾ ਤੇ ਉਹਨਾਂ ਦੀਆਂ ਮਜਬੂਰੀਆਂ ਅਮਰਜੈਂਸੀ ਦੇਖਦੇ ਹੋਏ ਅਸੀਂ ਉਹਨਾਂ ਨੂੰ ਛੋੜ ਦਿੱਤੀ ਹੋਈ ਆ ਬਾਕੀ ਸਾਰਾ ਕਾਰੋਬਾਰ ਬੰਦ ਰੱਖਣ ਵਾਸਤੇ ਸਰਸਿ ਬੇਨਤੀ ਕਰਦੇ ਆਂ ਅੱਜ ਵੀ ਸਰਕਾਰ ਨੇ ਜਾਗਦੀਦਾ ਆਪਣਾ ਅਗਲਾ ਐਕਸ਼ਨ ਕੀ ਇਹ ਦੇਖੋ ਸਮੇਂ-ਸਮੇਂ ਮੀਟਿੰਗਾਂ ਜਿਵੇਂ 18 ਤਰੀਕ ਨੂੰ ਮੀਟਿੰਗਾਂ ਸੰਯੁਕਤ ਕਿਸਾਨ ਮੋਰਚੇ ਦੀ ਉਹਨੂੰ ਦੇਖਦੇ ਹੋਏ ਜੋ ਵੀ ਫੈਸਲਾ ਦੇਣਗੇ ਇਹ ਸਰਕਾਰ ਦੀ ਚਾਲ ਨੂੰ ਸਮਝਦੇ ਹੋਏ ਜਿਹੜਾ ਸੰਯੁਕਤ ਮੋਰਚਾ ਇਹ ਹਮੇਸ਼ਾ ਹੀ ਸ਼ਾਂਤਮਈ ਅੰਦੋਲਨ ਕਰਦਾ ਆਪਦੀ ਆਵਾਜ਼ ਪਹੁੰਚਾਉਂਦਾ ਕਦੇ ਸਰਕਾਰਾਂ ਨਾਲ ਡਾਂਗਾ ਛੋਟੇ ਨਾਲ ਨਹੀਂ ਲੜਿਆ ਜਾਂਦਾ ਪਾਉਲਿਕ ਦਾ ਜਮਹੂਰੀ ਹੱਕ ਹੈ ਕਿ ਉਹ ਆਪਣੀ ਗੱਲ ਰੱਖ ਸਕਦੇ ਹਾਂਜੀ ਪਰਨਾ ਜੀ ਅੱਜ ਜੋ ਭਾਰਤ ਮਤ ਕਰਵਾਇਆ ਜਾ ਰਿਹਾ ਹੈ ਕਿਸ ਬੰਦ ਕਰਵਾਇਆ ਜਾ ਰਿਹਾ ਜਿਹੜਾ ਅੱਜ ਦਾ ਜਿਹੜਾ ਭਾਰਤ ਮਤ ਦਾ ਸੰਯੁਕਤ ਮੋਰਚਾ ਤੇ ਕੇਂਦਰ ਦੀਆਂ ਟ੍ਰੇਡ ਯੂਨੀਅਨਾਂ ਤੇ ਆਮ ਜਨਨੀਆਂ ਵੀ ਸੰਸਥਾਵਾਂ ਸਾਰਿਆਂ ਵੱਲੋਂ ਜਿਹੜੀ ਇਹ ਭਾਰਤ ਬੰਦ ਦਾ ਸੱਦਾ ਉਹਦੇ ਤੇ ਤਕਰੀਬਨ ਹਰੇਕ ਸੰਸਥਾਵਾਂ ਨੇ ਨਾਲ ਪਰਮਾ ਸੰਯੋਗ ਦਿੱਤਾ ਬੰਦ ਕਰਾਉਣ ਦਾ ਜਿਹੜਾ ਕਾਰਨ ਹੈ ਜਿਹੜਾ ਕਿ ਜਿਹੜਾ ਸੈਂਟਰ ਦੀ ਮੋਦੀ ਸਰਕਾਰ ਆ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਾਰਪੋਰੇਟ ਨੂੰ ਹਰੇਕ ਆ ਲੈ ਕੇ ਜਿਹੜੀ ਥੱਲੇ ਆਪਣਾ ਜਿਹੜਾ ਹਰੇਕ ਦਾ ਧੰਦਾ ਪਲਾਉ ਕਿਸਾਨੀ ਆ ਪਲਾ ਵਪਾਰ ਹਰੇਕ ਧੰਦੇ ਚ ਲੈ ਕੇ ਉਹਨਾਂ ਨੂੰ ਸਾਰਿਆਂ ਦੇ ਜਿਹੜੇ ਧੰਦੇ ਚੋਪਟ ਕਰ ਰਹੀ ਹੈ ਉਹਨਾਂ ਜਿਵੇਂ ਪਹਿਲਾਂ ਤੋਂ ਵੇਖਿਆ ਕਿ ਜਿਹੜਾ ਕਿਸਾਨੀ ਤੋਂ ਲੈ ਕੇ ਦੂਜੇ ਜਿਹੜੇ ਵੱਡੇ ਵੱਡੇ ਦੁਕਾਨਦਾਰ ਨੇ ਲੈ ਕੇ ਮਾਲ ਖੜੇ ਕਰਦੇ ਆ ਅੱਜ ਕਿਸੇ ਦਾ ਧੰਦਾ ਨਹੀਂ ਰਹਿਣ ਦਿੱਤਾ ਕਿਉਂਕਿ ਉਹਨਾਂ ਦਾ ਮੁੱਖ ਨਿਸ਼ਾਨਾ ਹੀ ਇਹ ਹੈ ਕਿ ਜਿਹੜੇ ਛੋਟੇ ਆ ਉਹ ਤਾਂ ਦਫਾ ਹੋ ਜੋ ਜਿਹੜੇ ਜਿਆਦਾ ਵੱਡੇ ਬਣ ਜੋ ਤਾਂ ਜਾਂ ਫੇ ਵੱਡੇ ਹੀ ਆ ਜੋ ਕਿਉਂਕਿ ਸਾਰਾ ਕਾਰਪੋਰੇਟ ਦੇ ਹੱਥੀਂ ਵੇਚਣ ਕਰਕੇ ਦੇਸ਼ ਨੂੰ ਜਿਹੜਾ ਇਹ ਮੁੱਖ ਅੱਜ ਦੀ ਜਿਹੜਾ ਅਜੇ ਪ੍ਰੋਗਰਾਮ ਰੱਖਿਆ ਉਹ ਭਾਰਤ ਮੰਦ ਦਾ ਇਸੇ ਕਰਕੇ ਰੱਖਿਆ ਕਿਉਂਕਿ ਜਿਹੜਾ ਇਹ ਸੈਂਟਰ ਦੀ ਸਰਕਾਰ ਨੂੰ ਨੱਥ ਪਾਈ ਜਾ ਸਕੇ ਇਹਨਾਂ ਨੂੰ ਜਿਹੜਾ ਕਾਰਪੋਰੇਟ ਦੇ ਥੱਲੋਂ ਕੱਢਿਆ ਜਾ ਸਕੇ ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਇਹਨਾਂ ਕਾਰਪੋਰੇਟ ਘਰਾਂ ਦੇ ਵਿੱਚੋਂ ਨਹੀਂ ਨਿਕਲਦੀ ਤਾਂ ਇਹਦੇ ਆਸਤੇ ਵੱਡਾ ਸੰਘਰਸ਼ ਲੜਨਾ ਜਿਹੜਾ ਸ਼ੁਰੂ ਕੀਤਾ ਹੋਇਆ ਹੀ ਹੈ ਤੇ ਹੁਣ ਵਾਲੇ ਦਿਨਾਂ 'ਚ ਇਹ ਸਰਕਾਰ ਨੂੰ ਹੋਰ ਵੀ ਜਿਹੜਾ ਪਰਨੇ ਪਾਇਆ ਜਾਊਗਾ ਜਿਹੜੀ ਅੱਜ ਦੀ ਕਾਲ ਆ ਸਵੇਰ ਤੋਂ ਲੈ ਕੇ ਹੀ ਆ ਸ਼ਾਮ ਦੇ 4 ਵਜੇ ਤੱਕ ਬੰਦ ਆ ਉਹਦੇ ਵਿੱਚ ਤਕਰੀਬਨ ਸਾਨੂੰ ਜੋ ਵੀ ਮੰਨੋ ਟਰਾਂਸਪੋਰਟ ਆ ਕੋਈ ਬੱਸ ਆ ਕੁਛ ਨਹੀਂ ਜਾ ਰੋੜਵੇ ਜਾਂ ਕੁਛ ਨਹੀਂ ਚੱਲ ਰਿਹਾ ਪੂਰਾ ਸਮਰਥਨ ਹੈ ਕੋਈ ਵੀਕਲ ਨਹੀਂ ਚੱਲ ਰਿਹਾ ਜੇ ਕੋਈ ਐਮਰਜੈਂਸੀ ਆ ਜਿਹੜਾ ਸ਼ਹਿਰ ਦੇ ਵਿੱਚ ਕੋਈ ਮਨ ਲਓ ਆਪਣਾ ਮਰੀਜ਼ ਹੈ ਜਾਂ ਕੋਈ ਬੱਚੇ ਦਾ ਪੇਪਰ ਹੈ ਤੇ ਜਾਂ ਜਿਹੜਾ ਵਿਆਹ ਸ਼ਾਦੀ ਹੈ ਉਹਨਾਂ ਨੂੰ ਛੋੜਾ ਬਾਕੀ ਸਾਰੇ ਤਬਕਿਆਂ ਨੂੰ ਇਹਨਾਂ ਧਰਨਿਆਂ ਦੇ ਵਿੱਚ ਪਹੁੰਚਣ ਦਾ ਸੱਦਾ ਤੇ ਵੱਡੀ ਲਾਮਬੰਦੀ ਕਰਕੇ ਜਿਹੜਾ ਭਾਵਤਬੰਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਸਫਲ ਕਰਨ ਵਾਸਤੇ ਲੱਗੇ ਹੋਏ ਆ